ਕਦੇ ਕਿਸੇ ਅਮੀਰ ਬੰਦੇ ਦਾ ਬੁੱਤ ਲੱਗਾ ਦੇਖਿਆ ਤੁਸੀਂ ਦੁਨੀਆ 'ਚ ਵੀ ਇਹਦਾ ਬੁੱਤ ਤਾਂ ਲੱਗਾ, ਅਮੀਰ ਬੜਾ ਸੀ? ਬੜੇ ਬੜੇ ਹੋ ਕੇ ਚਲੇ ਗਏ। ਹਾਂ, ਇਹ ਬੰਦਾ ਰਾਈਟਰ ਬਹੁਤ ਅੱਛਾ ਸੀ, ਉਹਦਾ ਬੁੱਤ ਲੱਗਾ ਹੋਏਗਾ। ਸਮਾਜ ਸੇਵੀ ਸੀ, ਇਹਨੇ ਸੁਸਾਇਟੀ ਲਈ ਆਹ ਕੀਤਾ, ਉਹਦਾ ਬੁੱਤ ਲੱਗਾ ਹੋਏਗਾ। ਇਹ ਕਿਸੇ ਅਮੀਰ ਬੰਦੇ ਦਾ ਬੁੱਤ ਲੱਗਾ ਮੈਨੂੰ ਦਿਖਾ ਦਿਓ। ਇੱਥੋਂ ਇਹ ਸਿੱਖ ਲਓ ਕਿ ਅਮੀਰੀ ਤੁਹਾਡੇ ਸ਼ਖਸੀਅਤ ਦੀ ਕੋਈ ਪਹਿਚਾਣ ਨਹੀਂ। ਬੰਦੇ ਦਾ ਮੈਨੂੰ ਬੁੱਤ ਲੱਗਾ ਦਿਖਾ ਦਿਓ ਕਿ ਬ੍ਰਾਂਡ ਬੜੇ ਅੱਛੇ ਪਾਉਂਦਾ ਸੀ, ਇਹਦਾ ਤਾਂ ਬੁੱਤ ਲੱਗਾ। ਕਦੇ ਕਿਸੇ ਬੰਦੇ ਦਾ ਬੁੱਤ ਲੱਗਾ ਦਿਖਾ ਦਿਓ ਵੀ ਇਹ ਖਰਚੇ ਬਹੁਤ ਕਰਦਾ ਸੀ, ਇਹ ਮਹਿੰਗੀਆਂ ਮਹਿੰਗੀਆਂ ਥਾਵਾਂ ਤੇ ਜਾ ਕੇ ਫੋਟੋਆਂ ਪਾਉਂਦਾ ਸੀ ਕਿ ਅੱਜ ਮੈਂ ਇੱਥੇ ਆਇਆ, ਅੱਜ ਮੈਂ ਕਰੂਜ਼ ਤੇ ਜਾ ਰਿਹਾ, ਉਹਦਾ ਸਟੈਚੂ ਨਹੀਂ ਲੱਗਦਾ। ਕਦੇ ਕਿਸੇ ਅਮੀਰ ਬੰਦੇ ਦਾ ਬੁੱਤ ਲੱਗਾ ਦੇਖਿਆ ਤੁਸੀਂ ਦੁਨੀਆ 'ਚ ਵੀ ਇਹਦਾ ਬੁੱਤ ਤਾਂ ਲੱਗਾ, ਅਮੀਰ ਬੜਾ ਸੀ? ਬੜੇ ਬੜੇ ਹੋ ਕੇ ਚਲੇ ਗਏ। ਹਾਂ, ਇਹ ਬੰਦਾ ਰਾਈਟਰ ਬਹੁਤ ਅੱਛਾ ਸੀ, ਉਹਦਾ ਬੁੱਤ ਲੱਗਾ ਹੋਏਗਾ। ਇਹ ਬੰਦਾ ਸਮਾਜ ਸੇਵੀ ਸੀ, ਇਹਨੇ ਸੁਸਾਇਟੀ ਲਈ ਆਹ ਕੀਤਾ, ਉਹਦਾ ਬੁੱਤ ਲੱਗਾ ਹੋਏਗਾ। ਇਹ ਬੰਦਾ ਇੱਕ ਦੁਨੀਆ ਨੂੰ ਇੱਕ ਨਵੀਂ ਡਾਇਰੈਕਸ਼ਨ ਦੇਣ ਵਾਲਾ ਇੱਕ ਲੀਡਰ ਸੀ ਜਾਂ ਇੱਕ ਕਮਿਊਨਿਟੀ ਲਈ ਲੜਨ ਵਾਲਾ, ਚਾਹੇ ਉਹ ਨੈਲਸਨ ਮੰਡੇਲਾ ਹੈ, ਉਹਦਾ ਬੁੱਤ ਲੱਗਾ ਤੁਹਾਨੂੰ ਮਿਲ ਜਾਏਗਾ ਕਿ ਲੀਡਰ ਵੀ ਹੈ, ਲੋਕਾਂ ਲਈ ਲੜਿਆ। ਪਰ ਕਦੇ ਕਿਸੇ ਅਮੀਰ ਬੰਦੇ ਦਾ ਬੁੱਤ ਲੱਗਾ ਮੈਨੂੰ ਦਿਖਾ ਦਿਓ। ਇੱਥੋਂ ਇਹ ਸਿੱਖ ਲਓ ਕਿ ਅਮੀਰੀ ਤੁਹਾਡੇ ਸ਼ਖਸੀਅਤ ਦੀ ਕੋਈ ਪਹਿਚਾਣ ਨਹੀਂ। ਕਦੇ ਕਿਸੇ ਬੰਦੇ ਦਾ ਮੈਨੂੰ ਬੁੱਤ ਲੱਗਾ ਦਿਖਾ ਦਿਓ ਕਿ ਬ੍ਰਾਂਡ ਬੜੇ ਅੱਛੇ ਪਾਉਂਦਾ ਸੀ, ਇਹਦਾ ਤਾਂ ਬੁੱਤ ਲੱਗਾ। ਕਦੇ ਕਿਸੇ ਬੰਦੇ ਦਾ ਬੁੱਤ ਲੱਗਾ ਦਿਖਾ ਦਿਓ ਵੀ ਇਹ ਖਰਚੇ ਬਹੁਤ ਕਰਦਾ ਸੀ, ਇਹ ਮਹਿੰਗੀਆਂ ਮਹਿੰਗੀਆਂ ਥਾਵਾਂ ਤੇ ਜਾ ਕੇ ਫੋਟੋਆਂ ਪਾਉਂਦਾ ਸੀ ਕਿ ਅੱਜ ਮੈਂ ਇੱਥੇ ਆਇਆ, ਅੱਜ ਮੈਂ ਕਰੂਜ਼ ਤੇ ਜਾ ਰਿਹਾ, ਉਹਦਾ ਸਟੈਚੂ ਨਹੀਂ ਲੱਗਦਾ, ਉਹ ਸਿਲੇਬਸ 'ਚ ਨਹੀਂ ਪੜ੍ਹਾਇਆ ਜਾਂਦਾ, ਉਹਦੀ ਗਾਥਾ ਨਹੀਂ ਗਾਈ ਜਾਂਦੀ। ਗਾਥਾ ਹਮੇਸ਼ਾ ਸ਼ਖਸੀਅਤ ਦੀ ਗਾਈ ਜਾਂਦੀ ਹੈ।